ਇਹ ਛੋਟੀ ਛੋਟੀ ਚੀਜ਼ਾਂ ਜੋ ਮਯੰਕ ਕਰਦਾ ਸੀ ਆਰੂਸ਼ੀ ਲਈ, ਆਰੂਸ਼ੀ ਨੂੰ ਇਹ ਪਸੰਦ ਆ ਰਹੀਆਂ ਸੀ। ਕਿਤੇ ਨਾ ਕਿਤੇ ਆਰੂਸ਼ੀ ਵੀ ਮਯੰਕ ਨੂੰ ਚਾਹੁਣ ਲੱਗ ਗਈ ਸੀ। ਹੁੰਦਾ ਪਿਆਰ ਇਸ ਤਰ੍ਹਾਂ ਹੀ ਹੁੰਦਾ। ਆਰੂਸ਼ੀ ਅੱਜ ਨਵਾਂ ਮੈਰੂਨ ਕਲਰ ਦਾ ਸੂਟ ਪਾ ਕੇ ਕਾਲਜ ਪਹੁੰਚੀ ਤੇ ਰੋਜ਼ ਦੀ ਤਰ੍ਹਾਂ ਆਪਣੀ ਐਕਟਿਵਾ ਮਯੰਕ ਦੀ ਬਾਈਕ ਨਾਲ ਖੜ੍ਹੀ ਕੀਤੀ। ਉਹ ਪਾਰਕਿੰਗ ਤੋਂ ਆਪਣੀ ਕਲਾਸ ਵੱਲ ਜਾ ਰਹੀ ਸੀ। ਉਹਨੂੰ ਉਸ ਦਿਨ ਰਸਤੇ 'ਚ ਆਪਣੀ ਪਛਾਣ ਦਾ ਕੋਈ ਨਹੀਂ ਮਿਲਿਆ, ਹੋਰ ਤਾਂ ਹੋਰ ਉਸਦੀ ਸਹੇਲੀਆਂ ਵੀ ਨਹੀਂ। ਉਹ ਕਲਾਸ 'ਚ ਪਹੁੰਚੀ, ਉਸਨੂੰ ਕਲਾਸ ਵਿੱਚ ਕੋਈ ਨਹੀਂ ਮਿਲਿਆ। ਕਲਾਸ ਖਾਲੀ ਸੀ ਸਿਵਾਏ ਇੱਕ ਜਾਣੇ ਦੇ, ਮਯੰਕ। ਮਯੰਕ ਨੇ ਆਪਣੇ ਦੋਸਤਾਂ ਨੂੰ ਕਹਿ ਕੇ ਕਲਾਸ ਖਾਲੀ ਕਰਾਤੀ ਸੀ। ਮਯੰਕ ਪੂਰਾ ਸੂਟਡ ਬੂਟਡ ਹੋ ਕੇ, ਮਹਿਰੂਨ ਪੱਗ ਬੰਨ੍ਹ ਕੇ, ਵਾਈਟ ਸ਼ਰਟ ਪਾ ਕੇ, ਬਲੈਕ ਪੈਂਟ, ਹੱਥਾਂ 'ਚ ਬੁੱਕੇ ਫੜ ਕੇ ਕਲਾਸ 'ਚ ਤਿਆਰ ਬੈਠਾ ਸੀ ਕਿ ਅੱਜ ਆਰੂਸ਼ੀ ਨੂੰ ਆਪਣੇ ਦਿਲ ਦੀ ਗੱਲ ਕਹੇਗਾ, ਅੱਜ ਆਰੂਸ਼ੀ ਨੂੰ ਪ੍ਰਪੋਜ਼ ਕਰੇਗਾ। ਆਰੂਸ਼ੀ ਕਲਾਸ 'ਚ ਆਈ, ਉਹ ਡਰ ਕੇ। ਆਰੂਸ਼ੀ ਕਲਾਸ 'ਚ ਆਈ ਤੇ ਬੋਲੀ, ਕੋਈ ਆਇਆ ਨਹੀਂ ਅੱਜ? ਮੈਂ ਸ਼ਾਇਦ ਗਲਤ ਕਲਾਸ 'ਚ ਤਾਂ ਨਹੀਂ ਆ ਗਈ? ਮਯੰਕ, ਹਾਏ, ਆਪਣੇ ਹੱਥਾਂ 'ਚ ਬੁੱਕੇ ਫੜਦਾ ਹੋਇਆ, ਹਾਏ ਆਰੂਸ਼ੀ। ਆਰੂਸ਼ੀ, ਹਾਏ ਓਏ, ਬੜਾ ਤਿਆਰ ਹੋਇਆ ਅੱਜ, ਪੂਰੇ ਫੁੱਲ, ਕਿਹਨੂੰ ਪ੍ਰਪੋਜ਼ ਕਰਨਾ ਅੱਜ? ਮਯੰਕ, ਇਹ ਫੁੱਲ। ਉਹਨੇ ਆਪਣਾ ਬੁੱਕੇ ਆਪਣੇ ਪਿੱਛੇ ਛੁਪਾਇਆ ਤੇ ਬੋਲਿਆ, ਕਿਸੇ ਨੂੰ ਨਹੀਂ, ਮੈਂ ਕਿਹਨੂੰ ਕਰਨਾ ਪ੍ਰਪੋਜ਼? ਆਰੂਸ਼ੀ, ਤਿਆਰ ਤਾਂ ਇੰਨਾ ਹੋਇਆ, ਦੇਖੀ ਅੱਜ ਕਰਦੀ ਪ੍ਰਪੋਜ਼, ਹੋਰ ਪਤਾ ਨਹੀਂ ਫਿਰ ਮੌਕਾ ਮਿਲੇ ਜਾਂ ਨਹੀਂ। ਇੰਨਾ ਕਹਿ ਕੇ ਆਰੂਸ਼ੀ ਪਿੱਛੇ ਘੁੰਮੀ ਤੇ ਬਾਹਰ ਜਾਣ ਲੱਗੀ ਤੇ ਅਚਾਨਕ ਮਯੰਕ ਬੋਲਿਆ, ਇਸ਼ਕ ਮੁਹੱਬਤ ਰੱਖ ਇੱਕ ਪਾਸੇ, ਵਾਅਦਾ ਉਮਰਾਂ ਦਾ ਕਰੇਂਗੀ? ਮੈਂ ਤੈਨੂੰ ਜੀ ਕਹਿ ਕੇ ਪੁਕਾਰਾਂ, ਤੂੰ ਹਾਮੀ ਜੀ ਨਾ ਭਰੇਂਗੀ? ਮੇਰੇ ਕੋਲ ਪੱਗਾਂ ਦੇ ਰੰਗ ਬਥੇਰੇ, ਮੇਰੀ ਪੱਗਾਂ ਨਾਲ ਦੀਆਂ ਚੁੰਨੀਆਂ ਮਿਲਾਏਂਗੀ? ਤੇਰੇ ਨਾਲ ਵਾਅਦਾ ਤੇਰੇ ਹੋ ਕੇ ਰਹਿਣ ਦਾ ਕਰੂੰਗਾ, ਤੂੰ ਦੱਸ ਆਪਣਾ ਵਾਅਦਾ ਨਿਭਾਏਂਗੀ? ਉੱਥੇ ਜਿੱਥੇ ਰੱਬ ਰਹਿੰਦਾ ਹੈ, ਮੇਰੇ ਨਾਲ ਉਹਦੇ ਸਾਹਮਣੇ ਖੜੇਂਗੀ? ਇਸ਼ਕ ਮੁਹੱਬਤ ਰੱਖ ਇੱਕ ਪਾਸੇ, ਵਾਅਦਾ ਉਮਰਾਂ ਦਾ ਕਰੇਂਗੀ? ਮੈਂ ਤੈਨੂੰ ਜੀ ਕਹਿ ਕੇ ਪੁਕਾਰੂੰ, ਤੂੰ ਹਾਮੀ ਜੀ ਨਾ ਭਰੇਂਗੀ? ਮੈਂ ਤੇਰੇ ਲਈ ਝੁਮਕੇ ਲਿਆਊਂ, ਤੂੰ ਮੇਰੇ ਦਿੱਤੇ ਝੁਮਕੇ ਪਾਏਂਗੀ? ਤੂੰ ਹੱਸਦੀ ਬਾਹਲੀ ਸੋਹਣੀ ਲੱਗਦੀ ਏਂ, ਮੈਨੂੰ ਹੱਸ ਕੇ ਦਿਖਾਏਂਗੀ? ਮੈਂ ਪੁਰਾਣੇ ਖਿਆਲਾਂ ਦਾ ਆਸ਼ਿਕ ਹਾਂ, ਤੇਰੇ ਉੱਤੇ ਸ਼ਾਇਰੀ ਲਿਖੂੰ, ਤੂੰ ਮੇਰੀ ਕਿਤਾਬ ਬਣੇਂਗੀ? ਇਸ਼ਕ ਮੁਹੱਬਤ ਰੱਖ ਇੱਕ ਪਾਸੇ, ਵਾਅਦਾ ਉਮਰਾਂ ਦਾ ਕਰੇਂਗੀ? ਮੈਂ ਤੈਨੂੰ ਜੀ ਕਹਿ ਕੇ ਪੁਕਾਰਾਂ, ਤੂੰ ਹਾਮੀ ਜੀ ਨਾਲ ਭਰੇਂਗੀ? ਯਕੀਨਨ ਪਾਕੀਜ਼ਗੀ ਅਲਬੇਲੀ ਮੁਹੱਬਤ ਦੀ ਤਾਰ ਛੇੜੀ ਹੈ। ਨੀਹਾਂ ਪੱਟਦੀ ਪੱਟਦੀ ਜਵਾਨੀ ਬੂਹੇ ਆ ਕੇ ਖੜ੍ਹੀ ਹੈ। ਮੈਂ ਤੇਰੇ ਲੇਖੇ ਆਪਣਾ ਹਿਸਾਬ ਭਰ ਦਿੱਤਾ, ਤੂੰ ਗੱਲ ਰੱਬ ਨਾਲ ਮੇਰੇ ਬਾਰੇ ਕਰੇਂਗੀ? ਇਸ਼ਕ ਮੁਹੱਬਤ ਰੱਖ ਇੱਕ ਪਾਸੇ, ਤੂੰ ਵਾਅਦਾ ਉਮਰਾਂ ਦਾ ਕਰੇਂਗੀ? ਮੈਂ ਤੈਨੂੰ ਜੀ ਕਹਿ ਕੇ ਪੁਕਾਰਾਂ, ਤੂੰ ਹਾਮੀ ਜੀ ਨਾਲ ਭਰੇਂਗੀ, ਤੂੰ ਹਾਮੀ ਜੀ ਨਾਲ ਭਰੇਂਗੀ। ਆਰੂਸ਼ੀ ਨੇ ਮਯੰਕ ਨੂੰ ਸੁਣਿਆ। ਆਰੂਸ਼ੀ ਦੇ ਮੁਖ 'ਤੇ ਹਲਕੀ ਜਿਹੀ ਮੁਸਕਾਨ ਸੀ। ਆਰੂਸ਼ੀ ਅੰਦਰ ਅੰਦਰ ਆਪਣੇ ਆਪ ਨਾਲ ਗੱਲ ਕਰ ਰਹੀ ਸੀ ਤੇ ਬੋਲ ਰਹੀ ਸੀ, ਫਾਈਨਲੀ, ਫਾਈਨਲੀ ਅੱਜ ਪ੍ਰਪੋਜ਼ ਕਰ ਦਿੱਤਾ। ਪਰ ਉਹ ਥੋੜ੍ਹੀ ਥੋੜ੍ਹੀ ਘਬਰਾ ਵੀ ਰਹੀ ਸੀ। ਪਹਿਲੀ ਵਾਰ ਕਿਸੇ ਨੇ ਪ੍ਰਪੋਜ਼ ਕੀਤਾ ਸੀ, ਰਿਐਕਸ਼ਨ ਕਿਵੇਂ ਦੇਣਾ, ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਹੁਣ ਕੀ ਕਹਿਣਾ ਹੈ। ਕਿ ਮਯੰਕ ਨੇ ਇਸ ਤਰ੍ਹਾਂ ਪ੍ਰਪੋਜ਼ ਕੀਤਾ, ਉਹ ਆਪ ਵੀ ਅਚਾਨਕ ਬਹੁਤ ਘਬਰਾ ਰਹੀ ਸੀ। ਆਰੂਸ਼ੀ ਪਿੱਛੇ ਮੁੜੀ ਤੇ ਮਯੰਕ ਵੱਲ ਦੇਖਣ ਲੱਗੀ। ਮਯੰਕ ਗੋਡੇ ਪਰ ਬੈਠਾ ਬੁਕੇ ਆਰੂਸ਼ੀ ਨੂੰ ਦਿੰਦਾ ਹੋਇਆ ਕਹਿੰਦਾ, Arushi, I love you. Arushi, I love you so much. Arushi, I love you. You are my north, my south, my east, my west, the sun of my morning, the night of my day. You are my everything. Can I be yours? Arushi blush ਕਰ ਰਹੀ ਸੀ। ਮਯੰਕ ਦੇ ਇਸ ਤਰ੍ਹਾਂ ਪ੍ਰਪੋਜ਼ ਕਰਨ ਤੇ ਆਰੂਸ਼ੀ ਇੰਪ੍ਰੈਸ ਸੀ, ਪਰ ਕੁਝ ਕਹਿ ਨਹੀਂ ਰਹੀ ਸੀ। ਆਰੂਸ਼ੀ ਨੇ ਆਪਣੇ ਪੈਰ ਪਿੱਛੇ ਲਏ, ਕਲਾਸ ਚੋਂ ਬਾਹਰ ਜਾਣ ਲੱਗੀ। ਮਯੰਕ ਬੈਠਾ ਡਰ ਗਿਆ ਕਿ ਉਹਨੇ ਕੁਝ ਗਲਤ ਤਾਂ ਨਹੀਂ ਬੋਲਤਾ। ਆਰੂਸ਼ੀ ਬਾਹਰ ਜਾ ਰਹੀ ਸੀ, ਮਯੰਕ ਦੇਖ ਰਿਹਾ ਸੀ। ਆਰੂਸ਼ੀ ਗੇਟ ਦੇ ਕੋਲ ਜਾ ਕੇ ਰੁਕੀ, ਪਿੱਛੇ ਘੁੰਮੀ ਤੇ ਕਿਹਾ, ਹਾਏ ਮੇਰੇ ਸੋਹਣੇ ਸਰਦਾਰਾ, ਸਦਕੇ ਜਾਵਾਂ ਤੇਰੇ ਤੋਂ, ਕਿੰਜ ਮੈਂ ਤੈਨੂੰ ਨਾ ਆਖਾਂ, ਲੈ ਗਿਆ ਮੈਨੂੰ ਮੇਰੇ ਤੋਂ। ਇੰਨਾ ਕਹਿ ਕੇ ਆਰੂਸ਼ੀ ਸ਼ਰਮਾਉਂਦੀ ਹੋਈ ਬਾਹਰ ਚਲੀ ਗਈ ਤੇ ਮਯੰਕ ਨੂੰ ਸਮਝ ਨਹੀਂ ਸੀ ਆ ਰਿਹਾ। ਉਹ ਇੱਕ ਹੀ ਗੱਲ ਬਾਰ-ਬਾਰ ਕਹਿ ਰਿਹਾ ਸੀ, ਕੀ ਇਹ ਯੈਸ ਹੈ? ਕੀ ਇਹ ਯੈਸ ਸੀ? ਕੀ ਇਹ ਯੈਸ ਹੈ? ਹਾਂ, ਹਾਂ, ਇਹ ਯੈਸ ਸੀ। ਹਾਂ, ਉਸਨੇ ਹਾਂ ਕੀਤੀ ਹੈ। ਹਾਂ, ਉਸਨੇ ਹਾਂ ਕੀਤੀ ਹੈ।
ਇੰਨੇ ਨੂੰ ਮਯੰਕ ਦੇ ਦੋਸਤ ਆਏ ਤੇ ਮਯੰਕ ਨੂੰ ਖੁਸ਼ ਦੇਖ ਕੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮਯੰਕ ਨੇ ਪ੍ਰਪੋਜ਼ ਕਰ ਦਿੱਤਾ। ਸਿਰਫ ਪ੍ਰਪੋਜ਼ ਨਹੀਂ ਕੀਤਾ, ਉਸਨੂੰ ਹਾਂ ਵੀ ਮਿਲ ਗਈ। ਮਯੰਕ ਬਹੁਤ ਖੁਸ਼ ਹੋਣ ਲੱਗ ਗਿਆ। ਮਯੰਕ ਤੇ ਉਹਦੇ ਦੋਸਤ ਖੁਸ਼ੀ ਵਿੱਚ ਉਛਲਣ ਲੱਗ ਗਏ। ਇਸ ਸਮੇਂ ਉਹਨਾਂ ਦਾ ਖੁਸ਼ ਹੋਣਾ ਬਣਦਾ ਵੀ ਸੀ। ਮਯੰਕ ਦਾ ਇਸ ਸਮੇਂ ਖੁਸ਼ ਹੋਣਾ ਬਣਦਾ ਵੀ ਸੀ, because it's time for love. ਜਦ ਮੁਹੱਬਤ ਮਿਲ ਜਾਂਦੀ ਹੈ, ਇਸ ਤਰ੍ਹਾਂ ਖੁਸ਼ ਹੋਣਾ ਬਣਦਾ ਹੈ, ਇਸ ਤਰ੍ਹਾਂ ਖੁਸ਼ ਹੋਣਾ ਬਣਦਾ ਹੈ, because it's time for love, it's time for love.